ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਦੋਸਤ ਗੋਬਿੰਦਜੀਤ ਸਿੰਘ ਇੱਕ ਵਾਰੀ ਫਿਰ ਤੋਂ ਹਾਜ਼ਰ ਹਾਂ ਨਵੀਂ ਵੀਡੀਓ ਦੇ ਨਾਲ। ਤੇ ਦੋਸਤੋ, ਅੱਜ ਅਸੀਂ ਗੱਲਬਾਤ ਕਰਾਂਗੇ ਕਿ ਸਾਲ 2024 ਜਿਹੜਾ ਨਵਾਂ ਸਾਲ ਸ਼ੁਰੂ ਹੋਣ ਜਾ ਰਿਹਾ, ਉਹਦੇ ਵਿੱਚ ਅਸੀਂ ਕਿਹੜੇ ਜਿਹੜੇ ਆ ਕਿਹੜੀਆਂ ਚੀਜ਼ਾਂ ਦੀ ਜਿਹੜੀ ਆਦਤ ਅਪਣਾ ਕੇ ਆਪਣੇ ਆਪ ਦੇ ਵਿੱਚ ਕਿਹੜੀਆਂ ਚੇਂਜਿਸ ਲਿਆ ਕੇ ਜਿਹੜਾ ਆ ਇੱਕ ਸਫਲ ਤੇ ਕਾਮਯਾਬ ਇਨਸਾਨ ਬਣ ਸਕਦੇ ਹਾਂ, ਯਾਨੀ ਕਿ ਸਾਲ 2024 ਦੇ ਵਿੱਚ ਜਿਹੜਾ ਆ ਬਹੁਤ ਵੱਡੇ ਟਾਰਗੇਟ ਜਿਹੜੇ ਆ ਉਹ ਅਚੀਵ ਕਰ ਸਕਦੇ ਹਾਂ। ਉਹਦੇ ਲਈ ਅਸੀਂ ਕਿਹੜੀਆਂ ਚੀਜ਼ਾਂ ਦਾ ਜਿਹੜਾ ਧਿਆਨ ਰੱਖਣਾ ਹੈ। ਤੇ ਹਮੇਸ਼ਾ ਮੈਂ ਕਹਿੰਦਾ ਹੁੰਦਾ ਵੀਡੀਓ ਦੀ ਸ਼ੁਰੂਆਤ ਦੇ ਵਿੱਚ, ਨਾ ਮੈਂ ਕੋਈ ਬੁੱਧੀਜੀਵੀ ਹਾਂ, ਨਾ ਮੈਂ ਕੋਈ ਫਿਲਾਸਫਰ ਹਾਂ, ਨਾ ਹੀ ਮੈਂ ਕੋਈ ਬਹੁਤ ਗਿਆਨਵਾਨ ਹਾਂ। ਤੁਹਾਡੇ ਵਿੱਚੋਂ ਹੀ ਕੁਝ ਦਰਸ਼ਕ ਜਿਹੜੇ ਨੇ ਸੂਝਵਾਨ ਨੇ, ਤੁਹਾਡੇ ਵਰਗੇ ਸੂਝਵਾਨ ਦਰਸ਼ਕਾਂ ਦੇ ਕੋਲੋਂ ਤੇ ਆਪਣੇ ਕਈ ਕਰੀਬੀ ਦੋਸਤਾਂ ਰਿਸ਼ਤੇਦਾਰਾਂ ਦੇ ਕੋਲੋਂ ਜਿਹੜੀਆਂ ਚੀਜ਼ਾਂ ਪੁੱਛ ਕੇ, ਸਿੱਖ ਕੇ ਆਪਣੀ ਜ਼ਿੰਦਗੀ 'ਤੇ ਵੀ ਲਾਗੂ ਕਰਨ ਦੀ ਕੋਸ਼ਿਸ਼ ਕਰੀਦਾ ਤੇ ਇਹ ਚੀਜ਼ਾਂ ਤੁਹਾਡੇ ਸਾਹਮਣੇ ਵੀ ਜਿਹੜਾ ਵੀਡੀਓ ਦੇ ਮਾਧਿਅਮ ਰਾਹੀਂ ਡਿਜੀਟਲ ਰੂਪ ਦੇ ਵਿੱਚ ਲੈ ਕੇ ਹਾਜ਼ਰ ਹੁੰਦੇ ਰਹੀਦਾ। ਤੇ ਨਾਲ ਦੀ ਨਾਲ ਹਮੇਸ਼ਾ ਮੈਂ ਕਹਿੰਦਾ ਹੁੰਦਾ ਕਿ ਕਮੈਂਟ ਜ਼ਰੂਰ ਕਰਿਆ ਕਰੋ, ਪਰ ਭਾਸ਼ਾ ਜਿਹੜੀ ਆ ਉਹਦਾ ਜ਼ਰੂਰ ਖਿਆਲ ਰੱਖਿਆ ਜਾਣਾ ਚਾਹੀਦਾ। ਤੇ ਪਰ ਕਈ ਵੀਰ ਫਿਰ ਵੀ ਕਮੈਂਟ ਕਰਨ ਵੇਲੇ ਇੰਨੀ ਕੁ ਹੇਠਲੇ ਦਰਜੇ ਦੀ ਭਾਸ਼ਾ ਜਿਹੜੀ ਆ ਉਹ ਵਰਤਦੇ ਨੇ, ਉਹ ਦੱਸ ਦਿੰਦੇ ਨੇ, ਕਿਉਂਕਿ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਤੁਸੀਂ ਸੂਝਵਾਨ ਹੋ, ਪਰ ਉਹ ਇਸ ਗੱਲ ਦਾ ਸਬੂਤ ਦੇਣ ਦੇ ਲਈ ਆਉਂਦੇ ਨੇ ਚਾਰ ਛੇ ਜਣੇ ਕਿ ਉਹ ਸੂਝਵਾਨ ਨਹੀਂ ਹੈਗੇ। ਤੇ ਭਾਈ ਮੈਂ ਉਹਨਾਂ ਲੋਕਾਂ ਦੇ ਲਈ ਵੀਡੀਓਜ਼ ਬਣਾਉਂਦਾ ਜਿਹੜੇ ਜਾਂ ਤਾਂ ਕਾਮਯਾਬ ਇਨਸਾਨ ਬਣ ਚੁੱਕੇ ਨੇ ਜਾਂ ਬਣਨਾ ਚਾਹੁੰਦੇ ਨੇ, ਤੇ ਇਹ ਚੀਜ਼ਾਂ ਨੂੰ ਮੈਂ ਵੀ ਆਪਣੀ ਜ਼ਿੰਦਗੀ 'ਤੇ ਲਾਗੂ ਕਰਨ ਦੀ ਕੋਸ਼ਿਸ਼ ਕਰਦਾ ਹਾਂ, ਸਿਰਫ ਗੱਲਾਂ ਕਰਨ ਨਹੀਂ ਮੈਂ ਆਉਂਦਾ। ਸੋ ਉਹਨਾਂ ਵੀਰਾਂ ਨੂੰ ਅਪੀਲ ਹੈ ਕਿ ਅਜਿਹੇ ਅਭੱਦਰ ਜਿਹੜੇ ਕਮੈਂਟਸ ਨਾ ਕਰਿਆ ਕਰੋ, ਨਹੀਂ ਚੰਗਾ ਲੱਗਦਾ। ਆਪਣੇ ਪੰਜਾਬ ਦਾ, ਆਪਣੇ ਪੰਜਾਬੀਆਂ ਦਾ ਜਿਹੜਾ ਉਹ ਜਲੂਸ ਨਿਕਲਦਾ ਹੈ, ਕੋਈ ਹੋਰ ਪੜ੍ਹਦਾ ਹੋਵੇਗਾ ਜਾਂ ਟਰਾਂਸਲੇਟ ਕਰਕੇ ਚੰਗਾ ਨਹੀਂ ਲੱਗਦਾ। ਸੋ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ ਦੋਸਤੋ। ਦੋ ਚਾਰ ਗੱਲਾਂ ਜਿਹੜੀਆਂ ਕਰਨੀਆਂ ਨੇ ਘੱਟ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ, ਤੇ ਕਮੈਂਟ ਜ਼ਰੂਰ ਕਰਿਓ, ਆਪਣੀ ਰਾਏ ਜ਼ਰੂਰ ਜਿਹੜੀ ਉਹ ਰੱਖਿਓ। ਸੋ ਦੋਸਤੋ, ਸਾਲ 2024 ਦੇ ਵਿੱਚ ਜਿਹੜੀਆਂ ਗੱਲਾਂ ਕਰਨੀਆਂ ਨੇ, ਮੈਂ ਨੋਟਸ ਵੀ ਬਣਾਏ ਨੇ ਸਵੇਰੇ ਉੱਠ ਕੇ, ਮੈਂ ਤੁਹਾਨੂੰ ਵੀ ਦਿਖਾ ਦੇਵਾਂ। ਸਵੇਰੇ ਉੱਠ ਕੇ ਮੈਂ ਇੱਕ ਪੇਪਰ ਦੇ ਉੱਤੇ ਸਾਰਾ ਨੋਟ ਕੀਤਾ। ਹਾਲਾਂਕਿ ਪੁਆਇੰਟ ਬਹੁਤ ਜ਼ਿਆਦਾ ਨੇ, ਪਰ ਇੰਨੀਆਂ ਲੰਬੀਆਂ ਗੱਲਾਂ ਅਸੀਂ ਕਰਨੀਆਂ ਨੇ ਕਿਉਂਕਿ ਤੁਹਾਡਾ ਸਮਾਂ ਬੜਾ ਕੀਮਤੀ ਹੈ, ਛੁੱਟੀਆਂ ਨੇ। ਤੇ ਦੋਸਤੋ, ਪਹਿਲੀ ਗੱਲ ਹੈ ਜਿਹੜੀ ਉਹ ਹੈਗਾ ਮਾਈਂਡ ਸੈਟ। ਦੋਸਤੋ, ਮਾਈਂਡ ਸੈਟ ਬੜਾ ਜ਼ਰੂਰੀ ਹੈ। ਦਿਮਾਗ ਜਿਹੜਾ ਹੈ ਨਾ ਉਹਨੂੰ ਸ਼ਾਂਤ ਰੱਖਣਾ, ਠੰਡਾ ਰੱਖਣਾ ਜ਼ਿੰਦਗੀ 'ਚ ਕਾਮਯਾਬ ਹੋਣ ਦੇ ਲਈ ਬੜਾ ਜ਼ਰੂਰੀ ਹੈ। ਤਨ ਦੇ ਨਾਲ ਨਾਲ ਮਨ ਜਿਹੜਾ ਉਹ ਵੀ ਜਿਹੜਾ ਆ ਸੈੱਟ ਹੋਊਗਾ, ਜੇਕਰ ਉਹ ਵੀ ਤੰਦਰੁਸਤ ਹੋਊਗਾ ਤਾਂ ਹੀ ਅਸੀਂ ਜਿਹੜਾ ਸਫਲ ਤੇ ਕਾਮਯਾਬ ਇਨਸਾਨ ਬਣ ਸਕਦੇ ਹਾਂ, ਜ਼ਿੰਦਗੀ 'ਚ ਕੁਛ ਅਸੀਂ ਜਿਹੜਾ ਵੱਡਾ ਕਰ ਸਕਦੇ ਹਾਂ। ਉਸ ਤੋਂ ਬਾਅਦ ਦੋਸਤੋ, ਵੈਲਿਊ ਆਫ ਟਾਈਮ ਦੂਸਰਾ ਪੁਆਇੰਟ ਹੈ, ਇਹ ਵੀ ਬੜਾ ਜ਼ਰੂਰੀ ਹੈ ਦੋਸਤੋ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ, ਅਸੀਂ ਕਈ ਚੀਜ਼ਾਂ ਨੂੰ ਇਗਨੋਰ ਕਰਦੇ ਹਾਂ, ਯਾਰ ਕੱਲ੍ਹ ਕਰ ਲਾਂਗੇ, ਪਰਸੋਂ ਕਰ ਲਾਂਗੇ, ਫੇਰ ਕਰ ਲਾਂਗੇ, ਸਿਆਲੋਂ ਬਾਅਦ ਕਰ ਲਾਂਗੇ, ਬਰਸਾਤ ਤੋਂ ਬਾਅਦ ਕਰ ਲਾਂਗੇ। ਨਹੀਂ, ਵੈਲਿਊ ਆਫ ਟਾਈਮ ਬੜਾ ਜ਼ਰੂਰੀ ਆ। ਕੰਮ ਦਾ ਸਮਾਂ ਕੋਈ ਵੀ ਹੈ ਦੋਸਤੋ, ਉਹ ਤੈਅ ਕਰੋ, ਉਹਨੂੰ ਜਿਹੜਾ ਆ ਚਾਹੇ ਲਿਖੋ ਕਿ ਆਹ ਕੰਮ ਕਰਨਾ ਹੈ, ਇੰਨੀ ਤਰੀਕ ਨੂੰ ਕਰਨਾ ਹੈ, ਤੇ ਕਰਨਾ ਤੇ ਮਤਲਬ ਕਰਨਾ ਹੈ। ਮੈਂ ਵੀ ਆਪਣੀ ਜ਼ਿੰਦਗੀ 'ਚ ਇਹਨੂੰ ਲਾਗੂ ਕਰਨ ਦੀ ਜ਼ਿਆਦਾ ਕੋਸ਼ਿਸ਼ ਕਰਦਾ ਕਿ ਟਾਈਮ ਜਿਹੜਾ ਆ ਉਹਨੂੰ, ਉਹਦੀ ਵੈਲਿਊ ਨੂੰ ਪਛਾਣੀਏ। ਉਸ ਤੋਂ ਬਾਅਦ ਤੀਸਰਾ ਪੁਆਇੰਟ ਜਿਹੜਾ ਇਹ ਵੀ ਬੜਾ ਜ਼ਰੂਰੀ ਹੈ ਦੋਸਤੋ, ਐਕਸਰਸਾਈਜ਼ ਯਾਨੀ ਕਿ ਕਸਰਤ। ਅਸੀਂ ਦੇਖਦੇ ਹਾਂ ਕਿ ਅੱਜ ਕੱਲ੍ਹ ਜਿਹੜੇ ਨੌਜਵਾਨ ਵੀਰ ਭਰਾ ਹੈਗੇ ਨੇ, ਮੈਂ ਵੀ ਤੁਹਾਡੇ ਵਿੱਚੋਂ ਹੀ ਹਾਂ, ਤੇ ਅਕਸਰ ਅਸੀਂ ਅਵੋਇਡ ਕਰਨ ਲੱਗ ਜਾਂਦੇ ਹਾਂ ਕਿ ਯਾਰ ਕੱਲ੍ਹ ਨੂੰ ਕਸਰਤ ਕਰਾਂਗੇ, ਯਾਰ ਪਰਸੋਂ ਨੂੰ ਕਰਾਂਗੇ, ਸੋਮਵਾਰ ਤੋਂ ਸ਼ੁਰੂ ਕਰਾਂਗੇ, ਅਗਲੇ ਮਹੀਨੇ ਤੋਂ ਸ਼ੁਰੂ ਕਰਾਂਗੇ। ਨਹੀਂ, ਕੁਇਕ ਐਕਸ਼ਨ ਲਓ, ਇਹ 'ਤੇ ਸੀਰੀਅਸ ਹੋਵੋ। ਬਾਕੀ ਦੇ ਤੁਸੀਂ ਪੁਆਇੰਟਸ ਬੇਸ਼ੱਕ ਛੱਡ ਦਿਓ, ਨਾ ਸੁਣਿਓ, ਉਹਨੂੰ ਬੇਕਾਰ ਸਮਝ ਲਿਓ, ਪਰ ਆਹ ਐਕਸਰਸਾਈਜ਼ ਵਾਲਾ ਪੁਆਇੰਟ ਤੁਸੀਂ ਇੱਕ ਵਾਰੀ ਜ਼ਿੰਦਗੀ 'ਚ 1 ਜਨਵਰੀ ਤੋਂ ਨਹੀਂ ਬਲਕਿ ਅੱਜ ਤੋਂ ਹੀ ਸ਼ੁਰੂ ਕਰ ਦਿਓ। ਅੱਜ ਸ਼ਾਮ ਨੂੰ ਵਾਕ 'ਤੇ ਜਾਓ, ਕੱਲ੍ਹ ਸਵੇਰੇ ਉੱਠੋ, ਤੁਹਾਡੀਆਂ ਲੱਤਾਂ ਵੀ ਦਰਦ ਕਰਨਗੀਆਂ, ਥੋੜ੍ਹੀ ਬਹੁਤ ਦਿੱਕਤ ਵੀ ਹੋਊਗੀ, ਸਾਹ ਵੀ ਫੁੱਲੂਗਾ। ਠੰਡ ਦੇ ਵਿੱਚ ਬਹੁਤਾ ਨਾ ਜਾਇਓ, ਥੋੜ੍ਹਾ ਘਰ ਦੇ ਵਿੱਚ ਟਹਿਲ ਲਓ। ਇਹ 'ਚ ਤੁਸੀਂ ਕੰਮ ਸ਼ੁਰੂ ਕਰੋ ਐਕਸਰਸਾਈਜ਼ 'ਤੇ, ਬਹੁਤ ਤੁਹਾਨੂੰ ਹਲਕਾ ਮਹਿਸੂਸ ਹੋਊਗਾ। ਅਤੇ ਜਦੋਂ ਤੁਹਾਨੂੰ ਹਲਕਾ ਮਹਿਸੂਸ ਹੋਊਗਾ, ਮੋਬਾਈਲ ਤੋਂ ਵੀ ਦੂਰੀ ਬਣੂਗੀ ਥੋੜ੍ਹੀ ਦੇਰ ਦੇ ਲਈ ਅਤੇ ਤੁਹਾਡਾ ਕੰਮ ਕਰਨ ਨੂੰ ਆਟੋਮੈਟਿਕਲੀ ਚਿੱਤ ਕਰੂਗਾ। ਇਹਦੇ ਲਈ ਤੁਸੀਂ ਕਸਰਤ ਕਰੋ, ਚਾਹੇ ਯੋਗਾ ਕਰੋ, ਚਾਹੇ ਘਰ ਦੇ ਵਿੱਚ ਗਾਣਾ ਲਗਾ ਕੇ ਥੋੜ੍ਹੀ ਦੇਰ ਭੰਗੜਾ ਪਾ ਲਓ, ਥੋੜ੍ਹੀ ਦੇਰ ਡਾਂਸ ਕਰ ਲਓ। ਸਰੀਰ ਹਿੱਲਣਾ ਚਾਹੀਦਾ ਕੁੱਲ ਮਿਲਾ ਕੇ, ਚਾਹੇ ਬੱਚਿਆਂ ਨਾਲ ਖੇਡ ਲਓ, ਕੋਈ ਵੀ ਐਕਟੀਵਿਟੀ ਕਰੋ, ਸਰੀਰ ਹਿਲਾਓ, ਐਕਸਰਸਾਈਜ਼। ਉਸ ਤੋਂ ਅਗਲਾ ਦੋਸਤੋ ਹੈਗਾ ਪੁਆਇੰਟ ਜਿਹੜਾ ਹੈਗਾ ਆ ਚੌਥਾ, ਉਹ ਹੈਗਾ ਰੂਟੀਨ। ਰੂਟੀਨ ਬਣਾਉਣਾ ਬੜਾ ਜ਼ਰੂਰੀ ਦੋਸਤੋ। ਸਮੇਂ ਸਿਰ ਸੌਵੋ ਅਤੇ ਸਮੇਂ ਸਿਰ ਉੱਠੋ, ਸਭ ਤੋਂ ਪਹਿਲਾਂ ਤਾਂ ਇਹ ਜ਼ਿਆਦਾ ਜ਼ਰੂਰੀ ਹੈ। ਕੋਸ਼ਿਸ਼ ਕਰੋ ਕਿ ਹਰ ਹਾਲ ਰਾਤ 10 ਵਜੇ ਤੋਂ ਪਹਿਲਾਂ ਸੌਂ ਜਾਓ, ਕਿਉਂਕਿ ਇੰਨਾ ਕੁ ਸਮਾਂ ਹੋ ਹੀ ਜਾਂਦਾ ਹੈ। ਖਾਣਾ ਖਾਣਾ, ਥੋੜ੍ਹੀ ਦੇਰ ਮੋਬਾਇਲ ਦੇਖਣਾ, ਟੀਵੀ ਦੇਖਣਾ, ਇਹ ਆਦਤ ਜਿਹੀ ਬਣ ਗਈ ਆ, ਜ਼ਿੰਦਗੀ ਦਾ ਹਿੱਸਾ ਬਣ ਗਿਆ ਇਹ। ਖਬਰਾਂ ਦੇਖਣੀਆਂ ਨੇ, ਕੋਈ ਫਨੀ ਵੀਡੀਓਜ਼ ਦੇਖਣੀਆਂ ਨੇ, ਜਿਵੇਂ ਜਿਵੇਂ ਦਾ ਕਿਸੇ ਦਾ ਟੇਸਟ ਆ, ਕਿਸੇ ਨੇ ਪਹਾੜਾਂ ਦੀਆਂ ਵੀਡੀਓਜ਼ ਦੇਖਣੀਆਂ ਨੇ। ਸੋ ਇਹ ਸਾਰੀਆਂ ਚੀਜ਼ਾਂ ਕਰੋ, ਪਰ 10 ਵਜੇ ਤੋਂ ਪਹਿਲਾਂ ਹਰ ਹਾਲ, ਮਤਲਬ ਅਲਾਰਮ ਲਗਾ ਲਓ ਜਾਂ ਫੋਨ 'ਤੇ ਆਟੋਮੈਟਿਕ ਟਾਈਮ ਲਗਾ ਔਨ ਅਤੇ ਆਫ ਲਗਾਇਆ ਜਾ ਸਕਦਾ ਸੈਟਿੰਗ ਦੇ ਵਿੱਚ ਜਾ ਕੇ, ਉਹ ਟਾਈਮ ਲਗਾ ਦਿਓ ਅਤੇ ਆਟੋਮੈਟਿਕ 10 ਵਜੇ ਫੋਨ ਤੁਹਾਡਾ ਬੰਦ ਹੋ ਜਾਏਗਾ, ਤਾਂ ਉਹਨੂੰ ਦੁਬਾਰਾ ਔਨ ਨਹੀਂ ਕਰਨਾ। ਸਵੇਰੇ 7 ਵਜੇ, 6 ਵਜੇ ਦਾ ਟਾਈਮ ਲਗਾ ਲਓ, ਫੋਨ ਔਨ ਹੋ ਜਾਏਗਾ, ਉੱਤੇ ਮੈਸੇਜਸ ਆਉਣਗੇ ਤਾਂ ਤੁਸੀਂ ਜਲਦੀ ਉੱਠ ਸਕਦੇ ਹੋ। ਇਹ ਹੋ ਗਿਆ ਤੁਹਾਡਾ ਰੂਟੀਨ। ਉਸ ਤੋਂ ਬਾਅਦ ਦੋਸਤੋ ਇੱਕ ਬ੍ਰੇਕ ਲੈਣਾ ਬੜਾ ਜ਼ਰੂਰੀ ਹੈ। ਅਸੀਂ ਦੇਖਦੇ ਹਾਂ ਕਿ ਜੇ ਕੰਮ ਕਰਨ ਲੱਗਦੇ ਹਾਂ, ਖਾਸ ਤੌਰ 'ਤੇ ਸਾਡੇ ਪੰਜਾਬੀ ਵੀਰ, ਭੈਣਾਂ, ਭਰਾ ਬਹੁਤ ਮਿਹਨਤੀ ਨੇ, ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਜੇ ਕੰਮ ਕਰਦੇ ਹਾਂ ਤਾਂ ਫਿਰ 18 ਘੰਟੇ, 15 ਘੰਟੇ ਕੰਮ ਹੀ ਕਰੀ ਜਾਣਾ। ਅਤੇ ਕੰਮ ਜ਼ਰੂਰ ਕਰੋ, ਮਿਹਨਤ ਜ਼ਰੂਰ ਕਰੋ, ਪੰਜਾਬੀ ਜਾਣੇ ਜਾਂਦੇ ਨੇ ਦੁਨੀਆ ਭਰ ਦੇ ਵਿੱਚ ਮਿਹਨਤ ਕਰਨ ਦੇ ਲਈ, ਪਰ ਬ੍ਰੇਕ ਜ਼ਰੂਰ ਲਓ। ਤਾਂ ਬ੍ਰੇਕ ਲੈਣ ਦਾ ਮਤਲਬ ਇਹ ਨਹੀਂ ਕਿ ਅਸੀਂ ਮੋਬਾਇਲ ਵਰਤਣ ਲੱਗ ਜਾਈਏ। ਮੋਬਾਇਲ ਨੂੰ ਇੱਕ ਪਾਸੇ ਰੱਖ ਦਿਓ, ਬ੍ਰੇਕ ਲੈਣੀ ਹੈ, ਕਿਸੇ ਨਾਲ ਗੱਲਾਂ ਬਾਤਾਂ ਕਰ ਲਓ, ਕਿਸੇ ਨੂੰ ਕਾਲ ਲਗਾ ਲਓ। ਸਭ ਤੋਂ ਵਧੀਆ ਹੈ ਕਿ ਇਕਾਂਤ ਚਿੱਤ ਕਿਸੇ ਪਾਸੇ ਜਾ ਕੇ, ਛੱਤ 'ਤੇ ਜਾ ਕੇ, ਕਿਸੇ ਗੈਲਰੀ 'ਚ ਜਾ ਕੇ, ਜਿੱਥੇ ਰੌਲਾ ਰੱਪਾ ਨਾ ਹੋਵੇ, ਉੱਥੇ ਤੁਸੀਂ ਬੈਠ ਜਾਓ ਅਤੇ ਤੁਹਾਨੂੰ ਜਿਹੜਾ ਉਹਦੇ ਵਿੱਚ ਆਰਾਮ ਮਿਲੂਗਾ। ਇਸ ਦੇ ਲਈ ਬ੍ਰੇਕ ਜਿਹੜਾ ਲੈਣਾ ਬੜਾ ਜ਼ਰੂਰੀ ਹੈ। ਅਤੇ thanks to all, ਸਾਰਿਆਂ ਦਾ ਧੰਨਵਾਦ ਕਰਨਾ ਸਿੱਖੋ। ਪਰ ਸਭ ਤੋਂ ਪਹਿਲਾਂ ਪਰਮਾਤਮਾ ਦਾ, ਉਸ ਪਰਮਾਤਮਾ ਦਾ, ਭਗਵਾਨ ਦਾ, ਜਿਹਨੂੰ ਵੀ ਤੁਸੀਂ ਮੰਨਦੇ ਹੋ, ਉਹਦਾ ਸ਼ੁਕਰਾਨਾ ਰੋਜ਼ ਕਰੋ, ਵਾਰ-ਵਾਰ ਕਰੋ। ਨਾਲ ਦੀ ਨਾਲ ਆਪਣੇ ਦੋਸਤਾਂ ਅਤੇ ਰਿਸ਼ਤੇਦਾਰਾਂ ਨਾਲ ਵੀ ਹਮੇਸ਼ਾ thanks ਕਰਨਾ ਕਦੇ ਵੀ ਨਾ ਭੁੱਲੋ, ਉਹਨਾਂ ਦਾ ਧੰਨਵਾਦ ਕਰੋ। ਉਹ ਜ਼ਿੰਦਗੀ 'ਚ ਕਦੇ ਨਾ ਕਦੇ ਤੁਹਾਡੇ ਜ਼ਰੂਰ ਕੰਮ ਆਏ ਹੋਣਗੇ। ਉਸ ਕੰਮ ਆਉਣ ਵਾਲੇ ਕੰਮ ਨੂੰ ਕਦੇ ਵੀ ਨਾ ਭੁੱਲਿਓ ਕਿ ਉਹਨਾਂ ਨੇ ਤੁਹਾਡਾ ਕਦੇ ਸਵਾਰਿਆ ਸੀ। ਡਿਲੀਟ ਪਾਸਟ। ਇਸ ਤੋਂ ਅਗਲਾ ਦੋਸਤੋ ਜਿਹੜਾ ਹੈਗਾ ਆ ਸੱਤਵਾਂ ਪੁਆਇੰਟ ਆ, 10 ਪੁਆਇੰਟ ਕਵਰ ਕਰਾਂਗਾ। ਪਾਸਟ ਨੂੰ ਦੋਸਤੋ ਅਸੀਂ ਬਹੁਤ ਜ਼ਿੰਦਗੀ ਭਰ ਢੋਈ ਜਾਂਦੇ ਹਾਂ ਪੰਡ ਬੰਨ੍ਹ ਕੇ, ਅਸੀਂ ਯਾਦਾਂ ਦੀ ਜਿਹੜੀ ਉਹ ਪੰਡ ਆ ਨਾ, ਉਹਨੂੰ ਖਿੱਚੀ ਜਾਂਦੇ ਹਾਂ। ਦੋਸਤੋ ਸਮਾਂ ਕਦੇ ਨਹੀਂ ਆਉਣਾ। ਉਹ ਇੱਕ ਫਿਲਮ ਦੀ ਤਰ੍ਹਾਂ, ਜਿਵੇਂ ਮੈਮਰੀ ਕਾਰਡ 'ਚ ਇੱਕ ਚਿੱਪ ਦੇ ਵਿੱਚ, ਕਿਸੇ 'ਚ ਵੀ ਪੈਨ ਡਰਾਈਵ 'ਚ ਜਿਵੇਂ ਡਾਟਾ ਸਟੋਰ ਕਰ ਲੈਂਦੇ ਮੂਵੀ, ਉਸ ਤਰ੍ਹਾਂ ਸਾਡੇ ਦਿਮਾਗ 'ਚ ਸਟੋਰ ਆ। ਹੁਣ ਮੇਰੀਆਂ ਜਿਹੜੀਆਂ ਯਾਦਾਂ ਨੇ ਉਹ ਮੈਂ ਕਿਸੇ ਨੂੰ ਦਿਖਾ ਨਹੀਂ ਸਕਦਾ, ਚਾਹ ਕੇ ਵੀ ਨਹੀਂ ਦਿਖਾ ਸਕਦਾ। ਮੇਰਾ ਚਿੱਤ ਕਰੇ ਵੀ ਕਿ ਮੈਂ ਇਹਨੂੰ ਦਿਖਾਵਾਂ ਕਿ ਮੇਰੇ ਪਾਸਟ 'ਚ ਕੀ ਕੀ ਹੋਇਆ ਸੀ, ਕਿਹੜੇ ਕਿਹੜੇ ਸੁੱਖ ਸੀ, ਕਿਹੜੇ ਕਿਹੜੇ ਦੁੱਖ ਸੀ, ਬਹੁਤ ਯਾਦਾਂ ਜੁੜੀਆਂ ਹੁੰਦੀਆਂ। ਉਹ ਸਮਾਂ ਵਾਪਸ ਨਹੀਂ ਆਉਣਾ, ਇਹਨੂੰ ਆਪਣੇ ਦਿਮਾਗ 'ਚੋਂ ਡਿਲੀਟ ਕਰ ਦਿਓ। ਇਹ ਵੀ ਤੁਹਾਡੀ ਕਾਮਯਾਬੀ ਦੇ ਵਿੱਚ ਚੀਜ਼ਾਂ ਕਿਤੇ ਨਾ ਕਿਤੇ ਰੁਕਾਵਟ ਬਣਦੀਆਂ ਨੇ ਕਿ ਤੁਸੀਂ ਬੀਤੇ ਸਮੇਂ ਨੂੰ ਜਾਂ ਦੁੱਖ ਵਾਲੇ ਸਮੇਂ ਨੂੰ, ਮਾੜੇ ਸਮੇਂ ਨੂੰ ਬਾਰ-ਬਾਰ ਯਾਦ ਕਰਦੇ ਹੋ। ਉਹਨੂੰ ਡਿਲੀਟ ਕਰ ਦਿਓ, ਕਦੇ ਵੇਲਾ ਨਹੀਂ ਆਉਣਾ। ਹਮੇਸ਼ਾ ਆਉਣ ਵਾਲੇ ਕੱਲ੍ਹ ਬਾਰੇ ਸੋਚੋ ਅਤੇ ਅੱਜ ਜਿਹੜਾ ਦਿਨ ਚੜ੍ਹਿਆ ਉਹਦੇ ਲਈ ਪਰਮਾਤਮਾ ਦਾ ਸ਼ੁਕਰ ਜ਼ਰੂਰ ਕਰੋ। ਅਤੇ ਨਾਲ ਦੀ ਨਾਲ ਟਰੱਸਟਡ ਫਰੈਂਡਸ, ਯਾਨੀ ਕਿ ਜਿਹੜੇ ਭਰੋਸੇਮੰਦ ਦੋਸਤ ਨੇ ਤੁਹਾਡੇ, ਉਹ ਹੋਣੇ ਬੜੇ ਜ਼ਰੂਰੀ ਨੇ। ਕੁਝ ਚੁਣਿੰਦਾ, ਬੇਸ਼ੱਕ ਦੋਸਤ ਸਾਡੇ ਬਹੁਤ ਸਾਰੇ ਹੁੰਦੇ ਨੇ, ਕੁਝ ਟਰੱਸਟਡ ਫਰੈਂਡਸ ਜ਼ਰੂਰ ਰੱਖੋ ਜਿਨ੍ਹਾਂ ਦੇ ਨਾਲ ਤੁਸੀਂ ਦਿਲ ਦੀ ਗੱਲ ਆਪਣੀ ਵਲਵਲੇ ਫਰੋਲ ਸਕੋ, ਜਿਹਦੇ ਨਾਲ ਤੁਹਾਡਾ ਮਨ ਵੀ ਹਲਕਾ ਹੋਵੇਗਾ ਅਤੇ ਹੋ ਸਕਦਾ ਤੁਹਾਡੀ ਸਮੱਸਿਆ ਦਾ, ਤੁਹਾਡੀ ਪਰੇਸ਼ਾਨੀ ਦਾ ਤੁਹਾਡਾ ਕੋਈ ਦੋਸਤ ਤੁਰੰਤ ਹੱਲ ਜਿਹੜਾ ਉਹ ਤੁਹਾਨੂੰ ਦੱਸ ਦੇਵੇ। ਸੋ ਉਹਦੇ ਲਈ ਚੰਗੇ ਵਧੀਆ ਵਿਚਾਰਾਂ ਵਾਲੇ, ਪੋਜ਼ੀਟਿਵ ਵਾਈਬ ਵਾਲੇ ਜਿਹੜੇ ਦੋਸਤ ਆ, ਭਰੋਸੇਮੰਦ ਦੋਸਤ ਆ, ਤਾਂ ਕਿ ਤੁਹਾਡੀ ਗੱਲ ਜਿਹੜੀ ਆ ਉਹ ਕਿਤੇ ਹੋਰ ਜਾ ਕੇ ਨਾ ਦੱਸਣ, ਤੁਹਾਡੇ ਵੱਲੋਂ ਦੱਸਿਆ ਆਪਣਾ ਦੁੱਖੜਾ ਜਾਂ ਤੁਹਾਡੇ ਵੱਲੋਂ ਫਰੋਲੇ ਵਲਵਲੇ ਨੂੰ ਉਹ ਤੁਹਾਡੇ ਲਈ ਤਮਾਸ਼ਾ ਨਾ ਬਣਾ ਦੇਣ, ਤੁਹਾਡਾ ਮਜ਼ਾਕ ਨਾ ਬਣਾ ਦੇਣ। ਇਹ ਵੀ ਬੜਾ ਜ਼ਰੂਰੀ ਹੈ। ਇਸ ਲਈ ਤੁਸੀਂ ਚੋਣ ਕਰਨੀ ਉਹਨਾਂ ਦੋਸਤਾਂ ਦੀ। ਇੱਕ ਸਭ ਤੋਂ ਜਿਹੜਾ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ, ਮੈਂ ਹੁਣ 30 ਸਾਲ ਦੀ ਉਮਰ ਕ੍ਰੋਸ ਕਰਕੇ ਇਹ ਚੀਜ਼ ਜਿਹੜੀ ਆ ਉਹ ਕਰ ਸਕਿਆ, ਉਹ ਹੈਗਾ ਸੇ ਨੋ, ਯਾਨੀ ਕਿ ਨਾ ਕਹਿਣਾ ਸਿੱਖੋ ਜ਼ਿੰਦਗੀ ਦੇ ਵਿੱਚ। 30 ਸਾਲ ਦੀ ਉਮਰ ਤੱਕ ਮੈਂ ਕਿਸੇ ਨੂੰ ਨਾ ਹੀ ਨਹੀਂ ਕਰ ਸਕਿਆ। ਆਪਣਾ ਕੰਮ ਰੋਕ ਦੇਣਾ ਤੇ ਕਿਸੇ ਨੂੰ ਸਕੂਟਰ ਮੋਟਰਸਾਈਕਲ ਚਾਹੀਦਾ ਉਹ ਵੀ ਦੇ ਦੇਣਾ, ਕਿਸੇ ਨੂੰ ਗੱਡੀ ਚਾਹੀਦੀ ਉਹ ਵੀ ਦੇ ਦੇਣੀ ਆ। ਜਦੋਂ ਕੰਮਕਾਰ ਨਹੀਂ ਕਰਦੇ ਸੀਗੇ, ਹਲੇ ਕੰਮਾਂ ਕਾਰਾਂ 'ਚ ਨਹੀਂ ਵੜੇ ਸੀਗੇ, ਵਿਦਿਆਰਥੀ ਜੀਵਨ ਤੋਂ ਵਿਹਲੇ ਹੋਏ ਸੀ ਜਾਂ ਵਿਦਿਆਰਥੀ ਜੀਵਨ ਦੇ ਵਿੱਚ ਸੀਗੇ, ਤਾਂ ਉਦੋਂ ਵੀ ਮੈਂ ਆਪਣੇ ਦੋਸਤਾਂ ਨੂੰ ਲੋੜ ਪਈ ਪੈਸਿਆਂ ਦੀ ਤਾਂ ਆਪਣੇ ਮਾਪਿਆਂ ਕੋਲੋਂ ਪੈਸੇ ਲੈ ਕੇ ਉਹਨਾਂ ਨੂੰ ਦਿੰਦਾ ਰਿਹਾ ਤੇ ਉਹ ਸਾਰੇ ਵਿਦੇਸ਼ ਚਲੇ ਗਏ ਤੇ ਮੁੜ ਕੇ ਕਦੇ ਕਿਸੇ ਨੇ ਯਾਦ ਨਹੀਂ ਕੀਤਾ। ਇਹਦੇ ਲਈ ਨਾ ਕਹਿਣੀ ਸਿੱਖੋ, ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਕਿਸੇ ਦੇ ਕੰਮ ਨਾ ਆਓ। ਜਿੰਨੀ ਤੁਹਾਡੀ ਹੈਸੀਅਤ ਆ, ਤੁਹਾਡੀ ਜੇਬ ਅਲਾਉ ਕਰਦੀ ਆ ਜਾਂ ਤੁਹਾਡਾ ਮਨ ਤੁਹਾਨੂੰ ਆਵਾਜ਼ ਦਿੰਦਾ ਓਨੀ ਮਦਦ ਕਰੋ। ਪਰ ਜੇ ਤੁਹਾਡੇ ਕੋਲ ਮਦਦ ਕਰਨ ਦੇ ਲਈ ਸਾਧਨ ਨਹੀਂ ਉਪਲਬਧ ਹੈਗੇ ਤਾਂ ਤੁਸੀਂ ਤੁਰੰਤ ਠੋਕ ਕੇ ਨਾ ਕਰੋ। ਚੰਦ ਮਿੰਟ ਦੇ ਲਈ ਅਗਲੇ ਨੂੰ ਬੁਰਾ ਲੱਗ ਸਕਦਾ ਤੇ ਤੁਹਾਡੀ ਦੋਸਤੀ ਵੀ ਬਚੀ ਰਹਿ ਸਕਦੀ ਹੈ। ਜੇ ਨਹੀਂ ਵੀ ਬਚਦੀ ਦੋਸਤੀ ਤਾਂ ਅਜਿਹੇ ਦੋਸਤ ਨਾਲ ਦੋਸਤੀ ਰੱਖਣ ਦਾ ਵੀ ਕੋਈ ਫਾਇਦਾ ਨਹੀਂ ਜਿਹੜਾ ਹਰ ਵੇਲੇ ਤੁਹਾਨੂੰ ਮਤਲਬ ਲਈ ਹੀ ਭਾਲਦਾ ਰਹੇ ਜਾਂ ਯਾਦ ਕਰਦਾ ਰਹੇ। ਇਸ ਤੋਂ ਬਾਅਦ ਦੋਸਤੋ ਅਸੀਂ ਗੱਲ ਕਰਨੀ ਹੈਗੀ ਆ, ਉਹ ਹੈਗਾ ਪੁਆਇੰਟ ਮੈਂ ਨੋਟ ਕੀਤਾ ਸੀਗਾ, ਅਵੋਇਡ ਕੰਪੀਟੀਸ਼ਨ। ਕੰਪੀਟੀਸ਼ਨ ਨੂੰ ਅਵੋਇਡ ਕਰੋ। ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਮੁਕਾਬਲੇਬਾਜ਼ੀ ਨੂੰ ਛੱਡ ਦਿਓ, ਮੁਕਾਬਲੇਬਾਜ਼ੀ ਦਾ ਜ਼ਮਾਨਾ ਹੈ, ਪਰ ਆਪਣੇ ਆਪ ਨੂੰ ਉਸ ਦੌੜ ਦੇ ਵਿੱਚ ਸ਼ਾਮਲ ਕਰਨ ਤੋਂ ਗੁਰੇਜ਼ ਕਰੋ। ਤੁਸੀਂ ਆਪਣੀ ਚਾਲ ਚੱਲਦੇ ਜਾਓ, ਪਰ ਇੱਕ ਭੀੜ ਦਾ ਹਿੱਸਾ ਨਹੀਂ ਬਣਨਾ। ਤੁਸੀਂ ਆਪਣਾ ਕਰਮ, ਆਪਣਾ ਕੰਮ ਜਿਹੜਾ ਉਹ ਬਹੁਤ ਹੀ ਫੋਕਸ, ਬਹੁਤ ਹੀ ਧਿਆਨ ਦੇ ਨਾਲ ਕਰਨਾ ਹੈ ਤੇ ਬਸ ਆਪਣੀ ਚਾਲ ਚੱਲਦੇ ਜਾਣਾ, ਕਿਉਂਕਿ ਕਿਹਾ ਜਾਂਦਾ ਹੈ ਕਿ ਜਿਹੜੀ ਸਫਲਤਾ ਹੈ ਤੁਹਾਡੀ ਉਹ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਕਿ ਸਫਲਤਾ ਹੀ ਰੌਲਾ ਪਾ ਦੇ, ਤੁਹਾਨੂੰ ਬੋਲ ਕੇ ਨਾ ਦੱਸਣਾ ਪਵੇ ਕਿ ਮੈਂ ਕਿੰਨਾ ਕੁ ਸਫਲ ਹੋ ਗਿਆ, ਹੈ ਨਾ। ਦੋਸਤੋ, ਇਹਨਾਂ ਗੱਲਾਂ ਤੋਂ ਇਲਾਵਾ ਜ਼ਿੰਦਗੀ ਦੇ ਵਿੱਚ ਤੁਸੀਂ ਨਾ ਰੁੱਖ ਜ਼ਰੂਰ ਲਗਾਇਆ ਕਰੋ ਵੱਧ ਤੋਂ ਵੱਧ, ਕਿਉਂਕਿ ਰੁੱਖ ਲਗਾਉਣਾ ਇਹ ਜ਼ਰੂਰੀ ਨਹੀਂ ਕਿ ਸਿਰਫ ਵਾਤਾਵਰਨ ਦੇ ਲਈ ਲਗਾਉਣਾ। ਜਦੋਂ ਤੁਸੀਂ ਆਪਣੇ ਹੱਥੀਂ ਪਾਲੇ ਹੋਏ ਰੁੱਖ ਨੂੰ ਪਲਦਿਆਂ ਦੇਖਦੇ ਆ, ਫਲ ਜਾਂ ਫੁੱਲ ਜਦੋਂ ਉਹਨੂੰ ਲੱਗਦੇ ਨੇ ਉਹਨੂੰ ਦੇਖਦੇ ਆ ਨਾ, ਤਾਂ ਤੁਹਾਨੂੰ ਬਹੁਤ ਜਿਹੜੀ ਆ ਉਹ ਸ਼ਾਂਤੀ ਮਿਲਦੀ ਆ। ਉਹ ਤੁਹਾਡੇ ਦਿਮਾਗ ਦੇ ਲਈ, ਤੁਹਾਡੇ ਬ੍ਰੇਨ ਦੇ ਲਈ, ਤੁਹਾਡੀ ਸਿਹਤ ਦੇ ਲਈ ਜਿਹੜਾ ਆ ਉਹ ਇੱਕ ਟੌਨਿਕ ਦਾ ਕੰਮ ਕਰਦੀ ਆ ਬਿਨਾਂ ਕਿਸੇ ਦਵਾਈ ਖਾਧਿਆਂ। ਸੋ ਵੱਧ ਤੋਂ ਵੱਧ ਰੁੱਖ ਜ਼ਰੂਰ ਲਗਾਉਣੇ ਸ਼ੁਰੂ ਕਰੋ ਤੇ ਨਾਲ ਦੀ ਨਾਲ ਦੋਸਤੋ ਵੱਡਿਆਂ ਬਜ਼ੁਰਗਾਂ ਦਾ ਤੁਸੀਂ ਰਿਸਪੈਕਟ ਕਰਕੇ ਦੇਖਿਓ। ਚਾਹੇ ਤੁਹਾਡੇ ਘਰ ਬਜ਼ੁਰਗ ਨੇ ਤਾਂ ਤੁਸੀਂ ਕਰਮਾਂ ਵਾਲੇ ਹੋ, ਨਹੀਂ ਤਾਂ ਆਂਢ ਗੁਆਂਢ 'ਚ ਬਜ਼ੁਰਗ ਜਿਹੜੇ ਨੇ ਉਹਨਾਂ ਦੇ ਨਾਲ ਬੈਠੋ, ਉਹਨਾਂ ਦੇ ਤਜਰਬੇ ਜਿਹੜੇ ਨੇ ਉਹ ਤੁਹਾਡੀ ਜ਼ਿੰਦਗੀ 'ਚ ਬਹੁਤ ਕੰਮ ਆਉਣਗੇ ਤੇ ਤੁਸੀਂ ਤੁਹਾਡੀ ਸਫਲ ਹੋਣ ਦੇ ਲਈ, ਕਾਮਯਾਬ ਹੋਣ ਦੇ ਲਈ ਤੁਸੀਂ ਉਹਨਾਂ ਦੇ ਕੋਲੋਂ ਬਹੁਤ ਨੁਕਤੇ ਸਿੱਖ ਸਕਦੇ ਹੋ। ਇੱਕ ਬਜ਼ੁਰਗਾਂ ਦਾ ਸਤਿਕਾਰ ਜਿਹੜਾ ਉਹ ਬੜਾ ਜ਼ਰੂਰੀ ਹੈ, ਬਜ਼ੁਰਗਾਂ ਦਾ ਸਤਿਕਾਰ ਵੱਧ ਤੋਂ ਵੱਧ ਕਰਿਆ ਕਰੋ।
ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨੇ ਪੁਆਇੰਟ ਕਵਰ ਕਰਨੇ ਸਨ। ਬਹੁਤ ਪੁਆਇੰਟ ਸੀ, ਹੋਰ ਵੀ ਅਸੀਂ ਲਿਖੇ ਹੋਏ ਸੀ ਤੇ ਪਰ ਸਮਾਂ ਜਿਹੜਾ ਉਹ ਇਜਾਜ਼ਤ ਨਹੀਂ ਦੇ ਰਿਹਾ ਕਿਉਂਕਿ ਵੀਡੀਓ ਲੰਬੀ ਹੋ ਰਹੀ ਹੈ। ਇੱਥੇ ਹੀ ਅਸੀਂ ਸਮਾਪਤੀ ਕਰ ਦੇਣੀ ਆ ਤੇ ਹਮੇਸ਼ਾ ਦੀ ਤਰ੍ਹਾਂ ਅਪੀਲ, ਬੇਨਤੀ ਜਿਹੜੀ ਹੈ ਤੁਹਾਨੂੰ ਕਰੀਦੀ ਹੈ ਕਿ ਚੈਨਲ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਜਿਹੜਾ ਉਹ ਕਰਨਾ ਭੁੱਲ ਜਾਂਦੇ ਹੋ। ਲਾਈਕ, ਫੋਲੋ, ਸਬਸਕ੍ਰਾਈਬ ਕਰ ਦਿਓ ਜੇ ਸਾਡੀਆਂ ਕੋਈ ਗੱਲਾਂ ਚੰਗੀਆਂ ਲੱਗੀਆਂ ਤੇ ਜੇਕਰ ਕੋਈ ਕੁਤਾਹੀ ਹੋ ਗਈ ਹੋਵੇ, ਜੇਕਰ ਕਿਤੇ ਕੋਈ ਬੋਲਣ ਵੇਲੇ ਕੋਈ ਇੱਧਰ ਉੱਧਰ ਕੋਈ ਸਿਹਾਰੀ ਬਿਹਾਰੀ ਹੋ ਜਾਂਦੀ ਹੈ ਤੇ ਉਹਦੇ ਲਈ ਹਮੇਸ਼ਾ ਅਸੀਂ ਖਿਮਾ ਮੰਗਦੇ ਹੁੰਦੇ ਹਾਂ ਤੇ ਟਿੱਪਣੀਆਂ, ਕਮੈਂਟ ਜ਼ਰੂਰ ਕਰਿਆ ਕਰੋ ਤੇ ਭਾਸ਼ਾ ਜਿਹੜੀ ਆ ਉਹਦਾ ਜ਼ਰੂਰ ਖਿਆਲ ਰੱਖਿਆ ਜਾਣਾ ਚਾਹੀਦਾ। ਕਿਤੇ ਵੀ ਕਮੈਂਟ ਕਰਨ ਜਾਂਦੇ ਹੋ, ਟਿੱਪਣੀ ਜ਼ਰੂਰ ਕਰਿਆ ਕਰੋ, ਆਪਣੀ ਰਾਏ ਰੱਖਿਆ ਕਰੋ, ਪਰ ਉਹ ਬੜੀ ਸੱਭਿਅਕ ਹੋਣੀ ਚਾਹੀਦੀ ਆ ਤਾਂ ਕਿ ਜੇਕਰ ਕੋਈ ਹੋਰ ਕਮੈਂਟ ਪੜ੍ਹੇ ਤਾਂ ਤੁਹਾਨੂੰ ਸ਼ਰਮਿੰਦਗੀ ਨਾ ਹੋਵੇ। ਤੇ ਇਸ ਦੇ ਨਾਲ ਹੀ ਜੇਕਰ ਸਾਡੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਤੇ ਫਿਲਹਾਲ ਦੇ ਲਈ ਆਪਣੇ ਦੋਸਤ ਗੋਬਿੰਦਜੀਤ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ, ਸ਼ੁਕਰੀਆ।